ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਜੀ ਸਾਡੇ ਨਾਲ ਮੌਜੂਦ ਨੇ। ਵੱਡਾ ਟੌਪਿਕ ਹੈ, ਕੈਨੇਡਾ ਦੀ ਨਵੀਂ ਸਰਕਾਰ ਕੀ Spouse Visa ਖੁੱਲੇ ਦੇਗੀ, ਖੋਲ ਦੇਗੀ ਇੱਕ ਤਰੀਕੇ ਨਾਲ Spouse Visa ਜਾਂ ਨਹੀਂ? ਇਹਦੇ ਉੱਪਰ ਪੂਰੀ ਕਲੈਰਿਟੀ ਲਵਾਂਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਮੈਂ ਚਾਹੂੰਗਾ ਇਸ ਟੌਪਿਕ ਤੇ ਐਡਰੈਸ ਕਰ ਦਿਓ, Spouse Visa ਦਾ ਹੁਣ ਕੀ ਬਣੂ?
Spouse Visa ਬਹੁਤ ਇੰਪੋਰਟੈਂਟ ਚੀਜ਼ ਆ। ਜੇ ਮੈਂ ਗੱਲ ਕਰਾਂ ਪੰਜਾਬ ਵਾਸਤੇ ਤੇ ਬਹੁਤ ਸਾਰਿਆਂ, ਮੈਂ ਤਾਂ ਕਹੂੰਗਾ ਕਿ ਪਿਛਲੇ ਸਮੇਂ ਦੇ ਵਿੱਚ ਜੇ ਕੈਨੇਡਾ ਦਾ ਇੱਦਾਂ ਰੁਝਾਨ ਵਧਿਆ ਤੇ ਉਹਦਾ ਇੱਕ ਰੀਜ਼ਨ Spouse Visa ਵੀ ਸੀਗਾ। ਬਟ ਉਹੀ ਗੱਲ ਨਾ, ਜੇ ਕੋਈ ਤੁਹਾਨੂੰ ਕੋਈ ਚੰਗੀ ਫੈਸਿਲਿਟੀ ਦਿੰਦਾ ਵਾ ਤੇ ਉਹਦਾ ਨਜਾਇਜ਼ ਫਾਇਦਾ ਵੀ ਕਈ ਵਾਰੀ ਚੰਗਿਆ ਮਤਲਬ ਕਿ ਚੱਕਿਆ ਜਾਂਦਾ ਵਾ, ਤੇ ਬਹੁਤ ਘਰ ਖਰਾਬ ਵੀ ਹੋਏ। ਜੇ ਘਰ ਬਣੇ ਵੀ ਆ, ਘਰ ਜੁੜੇ ਵੀ ਬਹੁਤ ਆ ਮੈਂ ਤਾਂ ਕਹੂੰਗਾ, ਪਰ ਘਰ ਖਰਾਬ ਵੀ ਜਿਹੜੇ ਕਿ ਬਹੁਤ ਹੋਏ, ਐਕਸਪਲੋਇਟ ਬਹੁਤ ਜਿਹੜੀਆਂ ਕਿ ਸਿਸਟਮ ਜਿਹੜਾ ਹੋਇਆ। ਸੋ ਕੈਨੇਡਾ ਨੇ ਸਭ ਨੂੰ ਪਤਾ ਸਖਤੀ ਕੀਤੀ, ਖਾਸ ਤੌਰ ਤੇ ਪਲੱਸ ਟੂ ਵਾਲੇ ਬੱਚਿਆਂ ਤੇ। ਪਰ ਅੱਜ ਮੈਂ ਮੁੱਦੇ ਤੇ ਆ ਜਾਵਾਂ ਕਿ ਜਿੱਦਾਂ ਹੁਣ ਨਾ ਬੜੀ ਉਮੀਦ ਲਾਈ ਜਾ ਰਹੀ ਸੀ ਕਿ ਨਵੀਂ ਸਰਕਾਰ ਆਊਗੀ, ਕਿੱਦਾਂ ਸਪਾਊਸ ਵੀਜ਼ੇ ਆਉਣਗੇ ਜਾਂ ਨਹੀਂ ਆਉਣਗੇ। ਤੇ ਪਰ ਮੈਂ ਅੱਜ ਦੱਸ ਦੇਵਾਂ ਕਿ ਕੈਨੇਡਾ ਦੀ ਸਰਕਾਰ ਨੇ ਸਪਾਊਸ ਵੀਜ਼ੇ ਬੰਦ ਕੀਤੇ ਹੀ ਨਹੀਂ ਸੀਗੇ। ਉਹਨਾਂ ਨੇ ਸਪਾਊਸ visa ਦੇ ਥੋੜ੍ਹੀ ਜਿਹੀ ਸਖਤੀ ਕੀਤੀ ਸੀਗੀ ਕਿ ਹਾਂ ਘੱਟੋ ਘੱਟ ਜਿਹੜਾ ਕਿ ਉਹਨਾਂ ਨੇ ਆਪਣੇ ਮਾਪ ਚੈੱਕ ਕਰਨ ਦਾ ਮਾਪਦੰਡ ਜਿਹੜਾ ਵਧਾਇਆ ਹੋਇਆ ਸੀਗਾ, ਸਿਰਫ ਉਹ ਚੀਜ਼ 'ਤੇ ਜਿਹੜਾ ਕਿ ਉਹਨਾਂ ਨੇ ਵਰਕਆਊਟ ਕੀਤਾ ਸੀਗਾ। ਤੇ ਅੱਜ ਦੱਸ ਦੇਵਾਂ ਕੈਨੇਡਾ ਦੀ ਨਵੀਂ ਸਰਕਾਰ ਤੋਂ ਬਾਅਦ ਸਪਾਊਸ ਵੀਜ਼ੇ ਬਿਲਕੁਲ ਦੇਖਣ ਨੂੰ ਜਿਹੜੇ ਕੀ ਆ ਮਿਲ ਰਹੇ ਆ। ਸੋ ਇਸ ਲਈ ਡਰਨ ਦੀ ਲੋੜ ਨਹੀਂ ਆ। ਬਟ ਹਾਂ, ਇੱਕ ਚੀਜ਼ ਉਹਨਾਂ ਨੇ ਕਲੀਅਰ ਕਰਤੀ ਕਿ ਹਰ ਬੰਦਾ ਨਹੀਂ ਕਿ ਜਿੱਦਾਂ ਅੱਗੇ ਸੀਗਾ ਕਿ ਜੀ ਬਾਰ੍ਹਵੀਂ ਕੀਤੀ, ਚੀਜ਼ ਬੈਂਡ ਆਏ, ਚੱਲ ਸਪਾਊਸ ਚੱਲ ਨਾਲ ਦੀ ਨਾਲ ਜਾ ਰਿਹਾ, ਉਹ ਕੰਮ ਨਹੀਂ ਸੀ, ਉਹ ਸਿੱਧਾ ਸਭ ਕੁਝ ਬੰਦ ਹੋ ਚੁੱਕਾ। ਹੁਣ ਕਲਾਇੰਟ ਦਾ ਚਾਹੇ ਪਲੱਸ ਟੂ ਵਾਲੇ ਵੀ ਹਜੇ ਵੀ ਸਪਾਊਸ ਲਈ ਐਲੀਜੀਬਲ ਜਿਹੜੇ ਕਿ ਜ਼ਰੂਰ ਹੈਗੇ ਆ, ਭਾਵੇਂ ਚਾਂਸਸ ਉਹ 'ਤੇ ਘੱਟ ਆ, ਹਾਂ ਗ੍ਰੈਜੂਏਸ਼ਨ ਵਾਲੇ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਆ। ਬਹੁਤ ਬਰੀਕੀ ਦੇ ਵਿੱਚ ਖਾਸ ਤੌਰ 'ਤੇ ਪਹਿਲੀ ਚੀਜ਼ ਜਿਹੜੀ ਚੈੱਕ ਕੀਤੀ ਜਾਂਦੀ ਆ ਨਾ, ਤੇ ਤੁਸੀਂ ਕਿਹੜੇ ਕੋਰਸ ਦੇ ਵਿੱਚ ਐਡਮਿਸ਼ਨਸ ਲੈ ਰਹੇ ਆ, ਤੇ ਉਸ ਤੋਂ ਬਾਅਦ ਫਾਈਨੈਂਸ਼ੀਅਲਸ 'ਤੇ ਵੀ ਜਿਹੜਾ ਕਿ ਬੜਾ ਜ਼ੋਰ ਮਤਲਬ ਕਿ ਦੇਖਿਆ ਜਾਂਦਾ ਕਿ ਹਾਂ ਵੀ ਕਿਤੇ ਪੈਸੇ ਕਰਕੇ ਤਾਂ ਨਹੀਂ ਵਿਆਹ ਕਰਾਇਆ ਹੈਗਾ, ਕਿ ਹਾਂ ਵੀ ਦੋਨਾਂ ਤਰ੍ਹਾਂ ਕੋਲ ਪੈਸੇ ਹੈਗੇ ਵੀ ਨਹੀਂ। ਯੈਸ, ਇਹ ਚੀਜ਼ ਸੱਚਾਈ ਆ, ਇਹ ਚੀਜ਼ ਦੇਖੀ ਜਿਹੜੀ ਜਾਂਦੀ ਆ। ਅਗਲੀ ਚੀਜ਼ ਜਿਹੜੀ ਹੈਗੀ ਆ, ਤੁਹਾਡਾ ਰਿਸ਼ਤਾ ਕਿੰਨਾ ਪੁਰਾਣਾ, ਕਿੱਦਾਂ ਕਿੱਦਾਂ ਹੋਇਆ, ਤੁਹਾਡੇ ਵਿਆਹ ਦੇ ਵਿੱਚ ਜਿੰਨੇ ਫੰਕਸ਼ਨ ਦੇ ਵਿੱਚ ਕਿੰਨੇ ਬੰਦੇ ਹੋਏ ਸੀ, ਜੈਨੂਅਨ ਲੱਗ ਰਿਹਾ ਨਹੀਂ ਲੱਗ ਰਿਹਾ, ਕਿਉਂਕਿ ਉਹਨਾਂ ਦਾ ਕੰਮ ਆ ਰੋਜ਼ ਗਲਤੀਆਂ ਫੜਨੀਆਂ। ਤੇ ਕਿਉਂਕਿ ਮੈਂ ਤਾਂ ਕਹੂੰਗਾ ਜੇ ਅਸੀਂ ਮੌਕਾ ਦਿੰਦੇ ਆ ਤੇ ਉਹ ਅਗਲੇ ਝੱਟ ਫੜੇ ਜਾਂਦੇ ਆ। ਸੋ ਜੇ ਅਸੀਂ ਜੁਗਾੜ ਲਾਇਆ, ਜੁਗਾੜ ਨਹੀਂ ਚੱਲਦੇ ਪਏ। ਹਾਂ, ਜੈਨੂਅਨ ਜਿਹੜੇ ਕਿ ਕੇਸਿਸ ਜਿਹੜੇ ਹੈਗੇ ਆ ਉਹਨਾਂ ਵਾਸਤੇ ਤਾਂ ਕੈਨੇਡਾ ਅੱਜ ਵੀ Spouse Visa ਵਾਸਤੇ ਖੁੱਲ੍ਹਾ ਹੈਗਾ ਵਾ, ਤੇ ਮਾਸਟਰਸ ਵਾਸਤੇ ਵੀ ਜਿਹੜਾ ਕੀ ਹੈ ਸਪਾਊਸ ਵੀਜ਼ੇ ਲਈ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਅੱਜ ਮੈਂ ਨਾ ਇੱਕ ਹੋਰ ਚੀਜ਼ ਨੂੰ ਇੱਥੇ ਨਾ ਇੱਕ ਆਪਸ਼ਨ ਦੇਣੀ ਚਾਹੂੰਗਾ, ਖਾਸ ਤੌਰ ਤੇ ਜਿਹੜੇ ਬੱਚੇ ਨਾ ਗ੍ਰੈਜੂਏਸ਼ਨ ਇੰਡੀਆ ਤੋਂ ਕਰਕੇ ਉਹਦੇ ਪੀਜੀ ਡਿਪਲੋਮੇ ਲਗੇ ਸੀ, ਸਭ ਨੂੰ ਪਤਾ ਪੀਜੀ ਤੇ ਬੰਦ ਹੋ ਗਏ, ਤੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਵੀ ਡਰ ਆ ਕਿ ਹੁਣ ਜੇ ਜੋਬ ਨਾ ਸਾਨੂੰ ਫੀਲਡ ਦੇ ਵਿੱਚ ਮਿਲੀ ਅਸੀਂ ਕੀ ਕਰਾਂਗੇ, ਕਿੱਦਾਂ ਸਪਾਊਸ ਨੂੰ ਬੁਲਾਵਾਂਗੇ। ਤੇ ਅੱਜ ਉਹਨਾਂ ਨੂੰ ਮੈਂ ਇੱਕ ਆਪਸ਼ਨ ਦੇਣ ਲੱਗਾ। ਸ਼ਾਇਦ ਇਹ ਤੁਹਾਨੂੰ ਲੱਗੇ ਯਾਰ ਕੀ ਫਾਇਦਾ ਹੈ ਆਪਸ਼ਨ ਦੇ ਤੇ ਪੈਸੇ, ਮੈਂ ਤਾਂ ਦੁਬਾਰਾ ਕਹਿੰਦਾ ਕਿਸੇ ਵਕੀਲ, ਏਜੰਟ ਨੂੰ ਜਾਂ ਕਿਸੇ ਹੋਰ ਚੀਜ਼ ਨੂੰ ਪੈਸੇ ਦੇਣ ਤੇ ਪੈਸੇ, ਮੈਂ ਤਾਂ ਕਹੂੰਗਾ ਅੱਗ ਲਾਉਣ ਦੀ ਬਜਾਏ ਨਾ ਆਪਣੇ ਤੇ ਪੈਸਾ ਲਾ ਲਓ। ਕੈਨੇਡਾ ਦੀ ਯੂਨੀਵਰਸਿਟੀਜ਼ ਨੇ ਮਾਸਟਰ ਡਿਗਰੀ ਨੇ ਪੰਜਾਹ ਪਰਸੈਂਟ ਸਕਾਲਰਸ਼ਿਪ, ਤੁਸੀਂ ਬਿਲਕੁਲ ਸਹੀ ਸੁਣਿਆ, ਪੂਰੀ ਪੜ੍ਹਾਈ ਤੇ, ਜਿਹੜੇ ਕਿ ਔਨਸ਼ੋਰ ਬੱਚਿਆਂ ਦੀ ਫੀਸ ਹੁੰਦੀ ਆ। ਸੋ ਤੁਸੀਂ ਆਪ ਸਿਆਣੇ ਆ ਕਿ ਜਿਹੜੀ ਇੱਕ ਸਾਲ ਦੀ ਫੀਸ ਜਿਹੜੀ ਮਤਲਬ ਕਿ ਹੋਊਗੇ, ਤੁਸੀਂ ਬਿਲਕੁਲ ਉੱਥੇ ਮਾਸਟਰਸ ਕਰ ਸਕਦੇ ਆ। ਫਾਸਟ ਟਰੈਕ ਦੇ ਵਿੱਚੋਂ ਕਰ ਜਾਓ ਯਾਰ, ਸਵਾ ਸਾਲ ਦੇ ਵਿੱਚ ਵੀ ਤੁਸੀਂ ਜਿਹੜੀ ਕਿ ਉੱਥੇ ਮਾਸਟਰਸ ਕਰ ਸਕਦੇ ਆ, ਡੇਢ ਸਾਲ 'ਚ ਕਰ ਸਕਦੇ ਆ ਤੁਸੀਂ ਆਪਣੀ ਮਾਸਟਰਸ। ਪਰ ਹਾਂ, ਪੈਸੇ ਕਿੰਨੇ? ਪੰਜਾਹ ਪਰਸੈਂਟ ਘੱਟ ਪੈਸੇ ਦੇ ਵਿੱਚ ਹੈਗਾ। ਜੇ ਤੁਹਾਨੂੰ ਲੱਗ ਰਿਹਾ ਕਿ ਹਾਂ ਵੀ ਤੁਸੀਂ ਹੁਣ ਵੀ ਸਵਿਚ ਕਰਨਾ ਚਾਹੁੰਦੇ ਆ, ਪਰ ਉਹਦੀ ਇੱਕੋ ਹੀ ਕੰਡੀਸ਼ਨ ਆ, ਕੈਨੇਡਾ 'ਚ ਇੱਕ ਸਾਲ ਤੁਸੀਂ ਪੜ੍ਹੇ ਹੋਣੇ ਚਾਹੀਦੇ ਆ। ਜੇ ਤੁਹਾਡੀ ਹਜੇ ਪੜ੍ਹਾਈ ਇੱਕ ਸਾਲ ਹੋਏ ਤੇ ਮੈਂ ਤਾਂ ਅੱਜ ਵੀ ਤੁਹਾਨੂੰ ਕਹੂੰਗਾ ਡਾਇਰੈਕਟ ਮਾਸਟਰ ਡਿਗਰੀਆਂ ਨੂੰ ਸਵਿਚ ਕਰ ਜਾਓ। ਕੋਰਸਸ ਬੜੇ ਕੰਪੀਟੀਟਿਵ ਜਿਹੜੇ ਕੀ ਹੈਗੇ ਆ ਬਹੁਤ ਸਾਰੀਆਂ ਯੂਨੀਵਰਸਿਟੀਜ਼ ਕੋਲ, ਤੁਹਾਨੂੰ ਉਹਦਾ ਫਾਇਦਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਮਿਲੂਗਾ। ਪਹਿਲੀ, ਤੁਸੀਂ Spouse Visa ਲਈ ਐਲੀਜੀਬਲ ਹੋ ਜਾਓਗੇ। ਦੂਜੀ, ਪੀਆਰ ਦੇ ਵਿੱਚ, ਕਿਉਂਕਿ ਸਭ ਨੂੰ ਪਤਾ ਮਾਸਟਰਸ ਕੀਤੀ ਚਾਹੇ ਪੀਜੀ ਡਿਪਲੋਮਾ ਕੀਤਾ, ਬਹੁਤ ਫਰਕ ਆ, ਪੁਆਇੰਟ ਤੁਹਾਨੂੰ ਇੱਥੇ ਜ਼ਿਆਦਾ ਮਿਲਣੇ ਜਿਹੜੇ ਹੈਗੇ ਆ। ਉੱਪਰੋਂ ਕੈਨੇਡਾ ਦੇ ਵਿੱਚ ਤੁਹਾਡੀ ਡਿਊਰੇਸ਼ਨ ਵੀ ਜਿਹੜੀ ਕਿ ਜ਼ਿਆਦਾ, ਤੁਹਾਨੂੰ ਕੈਨੇਡਾ 'ਚ ਰਹਿਣ ਦਾ ਟਾਈਮ ਵੱਧ ਜਾਣਾ ਹੈਗਾ। ਤੁਹਾਨੂੰ ਵਿਨ ਵਿਨ ਸਿਚੁਏਸ਼ਨ ਆ ਪੀਆਰ ਦੇ ਵਿੱਚ ਤੁਹਾਡੀ, ਬਿਨਾਂ ਕਿਸੇ ਪੈਸੇ ਨੂੰ ਤੁਸੀਂ ਬੰਦੇ ਨੂੰ ਦਿੱਤੇ ਹੋਏ। ਪੈਸਾ ਕਿੱਥੇ ਲਾਇਆ ਤੁਸੀਂ? ਆਪਣੀ ਪੜ੍ਹਾਈ ਤੇ। ਉਹ ਪੈਸਾ ਲਾਏ ਦਾ ਫਾਇਦਾ ਕੀ ਹੋਣਾ? ਜਦੋਂ ਦੋ ਬੰਦੇ ਖੜੇ ਹੋਣੇ ਆ, ਇੱਕ ਬੰਦੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ, ਡਿਪਲੋਮਾ, ਇੱਕ ਬੰਦੇ ਨੇ ਮਾਸਟਰਸ ਕੀਤੀ ਹੋਈ ਆ, ਕਿਹਨੂੰ ਜੌਬ ਦੀ ਪਹਿਲ ਮਿਲੇਗੀ? ਤੁਸੀਂ ਆਪ ਸਿਆਣੇ ਆ, ਮਾਸਟਰਸ ਵਾਲੇ ਨੂੰ ਬੈਨੀਫਿਟ ਜ਼ਰੂਰ ਚੱਕ ਸਕਦੇ ਆ। ਸਪਾਊਸ ਵੀਜ਼ੇ ਲਈ ਅੱਜ ਵੀ ਦਰਵਾਜ਼ੇ ਖੁੱਲੇ ਆ, ਪਰ ਸਾਰਿਆਂ ਵਾਸਤੇ ਨਹੀਂ, ਜੈਨੂਅਨ ਕਿਸੇ ਵਾਸਤੇ ਨਾ ਦਰਵਾਜ਼ੇ ਬੰਦ ਹੋਏ ਆ ਤੇ ਨਾ ਹੀ ਆਉਣ ਵਾਲੇ ਸਮੇਂ 'ਤੇ ਬੰਦ ਹੋਣਗੇ, ਕਿਉਂਕਿ ਸਭ ਤੋਂ ਵੱਡਾ ਪਤਾ ਕੀ ਚੀਜ਼ ਹੁੰਦੀ ਆ? ਇਹ ਹਿਊਮਨ ਰਾਈਟਸ ਆ, ਜਿਹੜਾ ਕੀ ਹੈਗਾ ਹਸਬੈਂਡ ਵਾਈਫ ਨੂੰ ਇਕੱਠੇ ਰਹਿਣ ਤੋਂ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਸੋ ਜੇ ਤੁਹਾਡੇ ਕੇਸ ਰਿਫਿਊਜ਼ ਵੀ ਹੋਏ ਆ ਤਾਂ ਜ਼ਰੂਰ ਸਾਨੂੰ ਆ ਕੇ ਮਿਲ ਸਕਦੇ ਆ। ਬਹੁਤ ਸਾਰੇ ਕੇਸਿਸ ਤੋਂ ਕਈ ਕਈ ਵਾਰੀ ਪਿਛਲੇ ਕੇਸੇ, ਮੈਂ ਤਾਂ ਕਹੂੰਗਾ ਕਈ ਹਜ਼ਾਰਾਂ ਕੇਸਿਸ ਨੇ ਬੈਨੀਫਿਟ ਵੀ ਚੱਕਿਆ ਸਾਡੇ ਕੋਲੋਂ ਵੀ, ਬਾਹਰੋਂ ਵੀ। ਜਦੋਂ ਅਸੀਂ ਰੀਕਨਸੀਡਰੇਸ਼ਨ ਜਿਹਨੂੰ ਆਪਾਂ ਕਹਿ ਦਿੰਦੇ, ਉਸੇ ਫਾਈਲ ਤੇ ਜਿਹੜਾ ਕਿ ਦੁਬਾਰਾ ਆਪਾਂ ਕਿਹਾ ਰੀਕਨਸੀਡਰ ਕੀਤਾ ਜਾਵੇ ਆਪਣੇ ਡਿਸੀਜਨ ਨੂੰ, ਤੇ ਤਕਰੀਬਨ ਜੇ ਮੈਂ ਆਪਣੀ ਗੱਲ ਕਰਾਂ, ਸਾਰੇ ਕੇਸਿਸ ਦੇ ਸਾਨੂੰ ਪੋਜ਼ਿਟਿਵ ਰਿਜ਼ਲਟ ਮਿਲੇ ਜਿੰਨੇ ਵੀ ਹੱਦ ਤੱਕ ਰਿਸੀਵ ਹੋਏ। ਹਾਂ, ਪੈਂਡਿੰਗ ਹਜੇ ਜ਼ਰੂਰ ਹੈਗੇ ਆ, ਸੋ ਉਹ ਵੀ ਫਾਇਦਾ ਹੋਇਆ। ਸੋ ਫਾਇਦਾ ਚੱਕ ਸਕਦੇ ਆ ਤੁਸੀਂ ਸਹੀ ਸਲਾਹ ਦੇ ਨਾਲ। ਤੇ ਬਾਕੀ ਉਮੀਦ ਕਰਦਾ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਦੇ ਵਿੱਚ ਰਹੋਗੇ। ਐਕਸਪਲੋਇਟ ਨਹੀਂ ਕਰਨਾ ਸਿਸਟਮ, ਓਪਰਚੁਨਿਟੀ ਦਾ ਫਾਇਦਾ ਚੱਕ ਕੇ ਆਪਣੀ ਤੇ ਆਪਣੇ ਮਾਪਿਆਂ ਦੀ ਜ਼ਿੰਦਗੀ ਬਣਾਉਣੀ ਹੈ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਤੀਰਥ ਜੀ ਨੇ। ਸੋ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਸਕਰੀਨ ਤੇ ਨੰਬਰ ਹੈ, ਇਸ ਨੰਬਰ ਤੇ ਤੁਸੀਂ ਤੀਰਥ ਜੀ ਦੇ ਨਾਲ ਸੰਪਰਕ ਕਰੋ। ਧੰਨਵਾਦ।